ਜਿਹੜਾ ਪੁੱਤ ਆਪਣੇ ਪਿਤਾ ਦੇ ਦੁਸ਼ਮਣਾਂ ਨਾਲ ਵਰਤਣ ਲੱਗ ਜਾਂਦਾ, ਜਿਹੜਾ ਵਾਰਸ ਆਪਣੇ ਪਿਤਾ ਦੇ ਖਾਨਦਾਨੀ ਦੁਸ਼ਮਣਾਂ ਨਾਲ ਉੱਠਣ ਬੈਠਣ ਲੱਗ ਜਾਂਦਾ ਨਾ, ਉਹ ਪੁੱਤ ਕਦੇ ਨਾ ਕਦੇ ਘਾਟਾ ਜ਼ਰੂਰ ਖਾਂਦਾ। ਜੇ ਭਰੱਪਾ ਬਣਾਉਣਾ ਜਾਂ ਭਾਈਚਾਰਾ ਬਣਾਉਣਾ ਤਾਂ ਬਹੁਤ ਦੂਰ ਤੱਕ ਦੀ ਦੁਨੀਆ ਪਈ ਆ। ਭਰੱਪਾ ਬਣਾਓ, ਭਾਵੇਂ ਭਾਈਚਾਰਾ ਬਣਾਓ, ਵਰਤੋ, ਪਰ ਦੁਸ਼ਮਣ ਤੇ ਧਿਜ ਜਾਣਾ ਇਹ ਸਿਆਣਪ ਨਹੀਂ, ਇਹ ਮੂਰਖਤਾ ਹੈ। ਸੋਚੋ ਵੀ ਜਿਹੜੇ ਇਨਸਾਨ ਤੁਹਾਡੇ ਪਿਤਾ ਦਾ ਨਹੀਂ ਬਣ ਸਕਿਆ ਸਕਾ, ਜਿਹੜਾ ਇਨਸਾਨ ਤੁਹਾਡੇ ਪਿਤਾ ਦਾ ਸਕਾ ਨਹੀਂ ਬਣ ਸਕਿਆ ਨਾ, ਉਹ ਤੁਹਾਡਾ ਸਕਾ ਕਦੇ ਨਹੀਂ ਬਣ ਸਕਦਾ। ਜਿਹੜਾ ਇਨਸਾਨ ਤੁਹਾਡੇ ਪਿਤਾ ਦਾ ਕੋਈ ਸਵਾਰ ਨਹੀਂ ਸਕਿਆ, ਉਹ ਤੁਹਾਡਾ ਕਿੱਥੋਂ ਸਵਾਰ ਦੂਗਾ? ਇਹੀ ਤਾਂ ਗੱਲ ਆ ਵੀ ਇਹੋ ਜਿਹੇ ਪੁੱਤ ਨੂੰ ਲੋਕ ਸ਼ੱਕ ਦੀ ਨਜ਼ਰ ਨਾਲ ਵੇਖਦੇ ਆ, ਕਹਿੰਦੇ ਇਹ ਪੁੱਤ ਪਿਓ ਦਾ ਨਹੀਂ।